ਸਤਿ ਸ੍ਰੀ ਅਕਾਲ ਜੀ, Goraya dairy farm ਵਿੱਚ ਤੁਹਾਡਾ ਬਹੁਤ ਸਵਾਗਤ ਹੈ। ਆਪਾਂ ਵੀਰ ਜੀ, ਬੜੇ ਵੀਰਾਂ ਦੀ ਡਿਮਾਂਡ ਸੀ ਕਿ ਤੁਸੀਂ ਚੈਨਲ ਆਪਣਾ ਬਣਾਓ। ਆਪਾਂ ਚੈਨਲ ਵੀਰ ਜੀ ਨਵਾਂ ਬਣਵਾ ਲਿਆ ਜੇ। ਵੱਧ ਤੋਂ ਵੱਧ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਕਿਉਂਕਿ ਹਰ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਆਹ ਵੀਰ ਜੀ ਆਪਣੇ ਕੋਲ ਝੋਟੀ ਆਈ ਹੈ, ਪਹਿਲਣ ਝੋਟੀ ਹੈ, ਚਾਰ ਦੰਦ ਆ ਮੂੰਹ ਦੀ। ਸਿੰਗ ਕੁਆਲਿਟੀ ਬਹੁਤ ਚੰਗੀ ਹੈ, ਥਣ ਲੇਵੇ ਦੀ ਵੀ ਬਹੁਤ ਚੰਗੀ ਹੈ। ਥਣ ਤੇ ਜਮਾਂ ਐ ਮੁੱਠੀ ਥਣ ਲੱਗਾ ਹੈ। ਜਿਹੜੇ ਵੀਰ ਭਰਾ ਨੇ ਵੀ ਲੈਣੀ ਹੋਵੇ, ਸਾਡੇ ਨਾਲ ਸੰਪਰਕ ਕਰ ਸਕਦਾ ਹੈ। ਪਿੰਡ ਸਾਡਾ ਹੈ ਰਣਸੀਂਹ ਕੇ ਤੱਲਾ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਡੇਰਾ ਬਾਬਾ ਨਾਨਕ। ਜਮਾਂ ਸੀਲੀ ਹੈ, ਗਾਈਆਂ ਵਰਗੀ ਸੀਲੀ ਹੈ। ਇੱਦਾਂ ਹੀ ਭਾਵੇਂ ਥੱਲੇ ਬਹਿ ਜਾਓ, ਆਪਾਂ ਤੁਹਾਨੂੰ ਚੈੱਕ ਵੀ ਕਰਾ ਦਿੰਦੇ ਹਾਂ ਇੱਦਾਂ ਹੀ ਬਹਿ ਕੇ ਥੱਲੇ। ਆਹ ਵੇਖ ਲਓ ਜੀ, ਬਹੁਤ ਸੀਲੀ ਹੈ ਕੱਟੀ, ਥਣ ਬਹੁਤ ਚੰਗਾ ਲੱਗਾ ਹੈ। ਇਹਦੀ ਕੀਮਤ ਹੈ, ਮੁੱਲ ਇੱਕ ਲੱਖ ਤੀਹ ਹਜ਼ਾਰ ਰੁਪਈਆ ਕਰਦੇ ਹਾਂ, ਅਤੇ ਜਿਹੜੀ ਜਮਾਂ ਦੇਣੀ ਹੈ ਹਾਂ ਨਾ ਦੀ, ਉਹ ਇੱਕ ਲੱਖ ਵੀਹ ਹਜ਼ਾਰ ਰੁਪਈਆ ਹੈ। ਜਿਹੜੇ ਵੀਰ ਭਰਾ ਨੂੰ ਵੀ ਪਸੰਦ ਹੋਵੇ, ਉਹ ਸਾਡੇ ਨਾਲ ਸੰਪਰਕ ਕਰ ਸਕਦਾ ਹੈ। ਆਪਾਂ ਉੱਤੇ ਨੰਬਰ ਦੇ ਦਾਂਗੇ। ਧੰਨਵਾਦ ਜੀ।